ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪਾਂ ਅੱਜ ਦਾ ਇਤਿਹਾਸ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਦਾ ਉਨੱਤੀ ਫਰਵਰੀ ਸਤਾਰਾਂ ਸੌ ਸੋਲਾਂ ਨੂੰ ਸਾਥੀ ਸਿੰਘਾਂ ਦੇ ਨਾਲ ਦਿੱਲੀ ਦੇ ਵਿੱਚ ਇੱਕ ਜਲੂਸ ਕੱਢਿਆ ਗਿਆ ਸੀ। ਅਬਦੁਲ ਸਮਦ ਖਾਂ ਦੇ ਪੁੱਤਰ ਜ਼ਕਰੀਆ ਖਾਨ ਨੇ, ਜੋ ਕਿ ਸਾਰੀ ਕਾਰਵਾਈ ਦਾ ਇੰਚਾਰਜ ਸੀ, ਮਹਿਸੂਸ ਕੀਤਾ ਬਾਦਸ਼ਾਹ ਨੂੰ ਪੇਸ਼ ਕਰਨ ਲਈ ਇਹ ਦੋ ਸੌ ਕੈਦੀ ਬਹੁਤ ਥੋੜ੍ਹੇ ਨੇ। ਪਿਆਰਿਓ, ਜਿਸ ਵੇਲੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਭੁੱਖੇ ਭਾਣੇ ਸਿੱਖਾਂ ਨੂੰ, ਨਿਢਾਲ ਹੋਏ ਸਿੱਖਾਂ ਨੂੰ, ਅਸਲਾਹੀਨ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਇਹਨਾਂ ਦੀ ਗਿਣਤੀ ਕੋਈ ਸਾਰੀ ਦੋ ਸੌ ਦੇ ਕਰੀਬ ਸੀ। ਉਸ ਵੇਲੇ ਇਸ ਕਾਰਵਾਈ ਦਾ ਜ਼ਕਰੀਆ ਖਾਨ ਦੇ ਮਨ ਵਿੱਚ ਇਹ ਸੀ ਕਿ ਮੈਂ ਜਦੋਂ ਦਿੱਲੀ ਦੇ ਦਰਬਾਰ ਵਿੱਚ ਜਾ ਕੇ ਪੇਸ਼ ਕਰਾਂਗਾ ਦੋ ਸੌ ਬੰਦਾ, ਤੇ ਅੱਠ ਨੌ ਮਹੀਨੇ ਦੇ ਘੇਰੇ ਦੀ ਬਾਬਤ ਕੀ ਦੱਸਾਂਗਾ ਕਿ ਦੋ ਸੌ ਬੰਦੇ ਦੀ ਖੱਬਾ ਖਾਤਰ ਅੱਠ ਨੌ ਮਹੀਨੇ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪਾ ਛੱਡਿਆ। ਸੋ ਪਿਆਰਿਓ, ਇਹਨਾਂ ਨੇ ਇੱਕ ਬੜੀ ਲੰਮੀ ਚੌੜੀ ਫਜ਼ੀਹਤ ਬਣਾਈ, ਜਿਸ ਦੇ ਨਾਲ ਇਹਨਾਂ ਨੇ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਤੇ ਲਾਹੌਰ ਨੂੰ ਤੋਰ ਲਿਆ। ਰਸਤੇ ਦੇ ਵਿੱਚ ਆਉਂਦੇ ਪਿੰਡਾਂ ਵਿੱਚੋਂ ਹੋਰ ਕਈ ਹਜ਼ਾਰ ਆਦਮੀਆਂ ਨੂੰ ਆਪਣੀ ਲਪੇਟ ਵਿੱਚ ਲਿਆ, ਜਿਸ ਨਾਲ ਕੈਦੀਆਂ ਦੀ ਗਿਣਤੀ ਸੱਤ ਸੌ ਚਾਲੀ ਤੇ ਨੇਜਿਆਂ ਤੇ ਟੰਗੇ ਸਿਰਾਂ ਦੀ ਗਿਣਤੀ ਦੋ ਹਜ਼ਾਰ ਹੋ ਗਈ। ਇਸ ਤੋਂ ਇਲਾਵਾ ਸਿੱਖਾਂ ਦੇ ਸਿਰਾਂ ਨਾਲ ਲੱਦੇ ਹੋਏ ਸੱਤ ਸੌ ਗੱਡੇ ਵੀ ਇਹ ਅਤਿ ਨਿਰਦਈ ਘਟਨਾ ਦੇ ਭਾਗ ਸਨ। ਇਹ ਸਾਰੀ ਵਾਰ ਹੌਲੀ ਹੌਲੀ ਲਾਹੌਰ ਤੇ ਲਾਹੌਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਈ, ਜਿੱਥੇ ਉਨੱਤੀ ਫਰਵਰੀ ਨੂੰ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਦੇ ਵਿੱਚ ਪਹੁੰਚੀ। ਬੰਦਾ ਸਿੰਘ ਅਤੇ ਦੂਜੇ ਸਿੱਖ ਕੈਦੀਆਂ ਨੂੰ ਜਲੂਸ ਦੀ ਸ਼ਕਲ ਵਿੱਚ ਸ਼ਾਹੀ ਰਾਜਧਾਨੀ ਦੀਆਂ ਮੁੱਖ ਸੜਕਾਂ, ਰਾਜਧਾਨੀ ਦੀਆਂ ਮੁੱਖ ਗਲੀਆਂ ਦੇ ਵਿੱਚ ਲਿਜਾਇਆ ਗਿਆ। ਪਿੱਛੋਂ ਉਹੀ ਕਾਰਵਾਈ ਕੀਤੀ ਜੋ ਸ਼ਿਵਾਜੀ ਮਰਾਠਾ ਦੇ ਪੁੱਤਰ ਸ਼ੰਭਾਜੀ ਦੀ ਹਾਲਤ ਵਿੱਚ ਕੀਤੀ ਗਈ ਸੀ। ਜਲੂਸ ਦੇ ਅੱਗੇ ਅੱਗੇ ਬਾਜਾਂ ਉੱਤੇ ਟੰਗੇ ਹੋਏ ਦੋ ਹਜ਼ਾਰ ਸਿੱਖਾਂ ਦੇ ਸਿਰ ਜਾ ਰਹੇ ਸਨ। ਉਹਨਾਂ ਦੇ ਲੰਮੇ ਕੇਸ ਹਵਾ ਵਿੱਚ ਉੱਡ ਰਹੇ ਸਨ। ਉਹਨਾਂ ਦੇ ਨਾਲ ਹੀ ਇੱਕ ਸਿਰ ਨਾਲ ਇੱਕ ਬਿੱਲੀ ਦਾ ਇੱਕ ਸਿਰ ਵੀ ਲਟਕ ਰਿਹਾ ਸੀ, ਪ੍ਰਗਟ ਕਰਦਾ ਸੀ ਕਿ ਗੁਰਦਾਸ ਨੰਗਲ ਦੇ ਅਹਾਤੇ ਵਿੱਚੋਂ ਮਨੁੱਖ ਤਾਂ ਕੀ, ਅਸੀਂ ਬਿੱਲੀਆਂ ਤੱਕ ਨਸ਼ਟ ਕਰ ਦਿੱਤੀਆਂ ਨੇ। ਫਿਰ ਬੰਦਾ ਸਿੰਘ ਦੀ ਵਾਰੀ ਆਈ। ਉਸ ਨੂੰ ਲੋਹੇ ਦੇ ਪਿੰਜਰੇ ਵਿੱਚ ਬੰਦ ਕਰਕੇ ਹਾਥੀ ਦੀ ਪਿੱਠ ਤੇ ਬਿਠਾਇਆ ਗਿਆ। ਉਸ ਦਾ ਮਖੌਲ ਉਡਾਉਣ ਲਈ ਉਹਦੇ ਸਿਰ ਉੱਤੇ ਸੋਨੇ ਦੀ ਕਢਾਈ ਵਾਲੀ ਲਾਲ ਪੱਗ ਬੰਨ੍ਹੀ ਹੋਈ ਹੈ। ਇੱਕ ਲਾਲ ਰੰਗ ਦਾ ਕੱਢਿਆ ਹੋਇਆ ਭਾਰੀ ਜਾਮਾ, ਜਿਸ ਉੱਤੇ ਸੰਨੇ ਨਾਲ ਅਨਾਰ ਦੇ ਫੁੱਲ ਕੱਢੇ ਹੋਏ ਨੇ, ਤੇ ਉਸ ਨੂੰ ਪਵਾਇਆ ਗਿਆ ਸੀ। ਉਸ ਦੇ ਪਿੱਛੇ ਮੁਹੰਮਦ ਅਮੀਨ ਖਾਨ ਦਾ ਇੱਕ ਤੁਰਾਨੀ ਅਫਸਰ ਹੱਥ ਵਿੱਚ ਨੰਗੀ ਤਲਵਾਰ ਲੈ ਕੇ ਖਲੋਤਾ ਸੀ। ਉਸ ਦੇ ਹਾਥੀ ਦੇ ਪਿੱਛੇ ਇੱਕ ਦੂਜੇ ਸਿੱਖ ਕੈਦੀ ਵੀ ਆ ਰਹੇ ਸਨ, ਜੋ ਦੋ ਦੋ ਕਰਕੇ ਕਾਠੀਆਂ ਤੋਂ ਬਗੈਰ ਊਠਾਂ ਤੇ ਬੰਨ੍ਹੇ ਹੋਏ ਸਨ। ਉਹਨਾਂ ਦੇ ਸਿਰ ਉੱਪਰ ਵੀ ਬੜੀਆਂ ਹਾਸੋ ਹੀਣੀਆਂ ਜੋਕਰਾਂ ਵਾਲੀਆਂ ਟੋਪੀਆਂ ਰੱਖੀਆਂ ਗਈਆਂ, ਜੋ ਭੇਡਾਂ ਦੀਆਂ ਖੱਲਾਂ ਤੋਂ ਬਣੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਸ਼ੀਸ਼ੇ ਦੇ ਮਣਕੇ ਲੱਗੇ ਹੋਏ ਸਨ। ਹਰ ਆਦਮੀ ਨਾਲ ਇੱਕ ਲੱਕੜੀ ਦੇ ਟੁਕੜਿਆਂ ਨਾਲ, ਜੋ ਲੋਹੇ ਦੇ ਕਿੱਲਾਂ ਨਾਲ ਜੜੇ ਹੋਏ ਸਨ, ਉਹਨਾਂ ਦੀ ਗਰਦਨ ਨਾਲ ਲੱਗਾ ਹੋਇਆ ਸੀ। ਅਗਰਾਬਾਦ ਅਤੇ ਦਿੱਲੀ ਦੇ ਲਾਹੌਰੀ ਦਰਵਾਜ਼ੇ ਦੇ ਵਿਚਕਾਰ ਕਈ ਮੀਲ ਲੰਮੀ ਸੜਕ ਦੇ ਦੋਹੀਂ ਪਾਸੇ ਸੈਨਿਕ ਅਤ ਤਮਾਸ਼ਬੀਨ ਖੜ੍ਹੇ ਸਨ, ਜੋ ਕੈਦੀਆਂ ਦੀ ਭੱਦੀ ਸ਼ਕਲ ਦਾ ਮਖੌਲ ਉਡਾਉਂਦੇ। ਮਿਰਜ਼ਾ ਮੁਹੰਮਦ ਹਾਰਸੀ ਇਵਰਤਨਾਮਾ ਦਾ ਲੇਖਕ ਇਸ ਮੌਕੇ ਤੇ ਦਿੱਲੀ ਵਿੱਚ ਮੌਜੂਦ ਸੀ। ਉਹ ਇਹ ਸਭ ਕੁਝ ਨੂੰ ਇੱਕ ਤਮਾਸ਼ਾ ਕਹਿੰਦਿਆਂ ਹੋਇਆਂ ਲਿਖਦਾ ਹੈ ਕਿ ਬਾਜ਼ਾਰਾਂ ਤੇ ਗਲੀਆਂ ਵਿੱਚ ਇਤਨੀ ਭਾਰੀ ਇਕੱਠ ਸੀ ਜੋ ਕਦੇ ਦੇਖਿਆ ਨਹੀਂ ਹੋਣਾ। ਮੁਸਲਮਾਨ ਖੁਸ਼ੀ ਦੇ ਮਾਰੇ ਫੁੱਲੇ ਨਹੀਂ ਸਨ ਸਮਾਉਂਦੇ, ਪਰ ਬਦਕਿਸਮਤ ਸਿੱਖ, ਜਿਨ੍ਹਾਂ ਦੀ ਇਹ ਦਸ਼ਾ ਕਰ ਦਿੱਤੀ ਸੀ, ਭਾਣੇ ਨੂੰ ਮੰਨਦੇ ਹੋਏ ਬਿਲਕੁਲ ਖੁਸ਼ ਦਿਖਦੇ ਸਨ ਤੇ ਆਪਣੀ ਤਕਦੀਰ ਤੇ ਰਾਜੀ ਸਨ। ਉਹਨਾਂ ਦੇ ਚਿਹਰਿਆਂ ਤੇ ਮਾਯੂਸੀ ਜਾਂ ਅਪਮਾਨ ਦੇ ਰਤਾ ਜਿੰਨੇ ਵੀ ਚਿੰਨ੍ਹ ਨਹੀਂ ਸਨ ਦਿਸ ਰਹੇ। ਉਹਨਾਂ ਵਿੱਚ ਬਹੁਤ ਸਾਰੇ ਜਦ ਊਠਾਂ ਤੇ ਚੜ੍ਹੇ ਹੋਏ ਲੰਘ ਰਹੇ ਸਨ ਤਾਂ ਖੁਸ਼ ਜਾਪਦੇ ਸਨ, ਖੁਸ਼ੀ ਨਾਲ ਆਪਣੀ ਪਵਿੱਤਰ ਬਾਣੀ ਦੇ ਸ਼ਬਦ ਗਾਉਂਦੇ ਜਾ ਰਹੇ ਸਨ। ਜੇ ਗਲੀ ਵਿੱਚ ਕੋਈ ਆਦਮੀ ਉਹਨਾਂ ਨੂੰ ਇਹ ਕਹਿੰਦਾ ਹੈ ਕਿ ਉਹ ਆਪਣੀਆਂ ਵਧੀਕੀਆਂ ਕਾਰਨ ਉਹਨਾਂ ਨੂੰ ਇਹ ਦਿਨ ਦੇਖਣੇ ਪਏ, ਤਾਂ ਅੱਗੋਂ ਝਟਪਟ ਉੱਤਰ ਦਿੰਦੇ ਕਿ ਸਭ ਕੁਝ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਅਨੁਸਾਰ ਹੈ। ਉਹਨਾਂ ਦਾ ਫੜਿਆ ਜਾਣਾ ਤੇ ਉਹਨਾਂ ਦੀ ਬਦਨਸੀਬੀ ਵੀ ਉਹ ਰੱਬ ਦੀ ਰਜ਼ਾ ਅਨੁਸਾਰ ਹੀ ਮੰਨਦੇ ਸੀ। ਕੋਈ ਇਹ ਕਹਿੰਦਾ ਕਿ ਹੁਣ ਤੁਹਾਨੂੰ ਮਾਰ ਦਿੱਤਾ ਜਾਵੇਗਾ, ਤਾਂ ਉਹ ਅੱਗੋਂ ਬੋਲਦੇ ਕਿ ਸਾਨੂੰ ਜ਼ਰੂਰ ਮਾਰ ਦਿਓ, ਅਸੀਂ ਮੌਤ ਤੋਂ ਕਦੇ ਡਰਦੇ ਹਾਂ? ਜੇ ਅਸੀਂ ਡਰਦੇ ਹੁੰਦੇ ਤਾਂ ਤੁਹਾਡੇ ਨਾਲ ਇੰਨੀਆਂ ਲੜਾਈਆਂ ਕਿਵੇਂ ਲੜ ਸਕਦੇ ਸੀ? ਅਸੀਂ ਸਿਰਫ ਭੁੱਖ ਅਤੇ ਤੰਗੀ ਦੇ ਕਾਰਨ ਹੀ ਤੁਹਾਡੇ ਹੱਥਾਂ ਵਿੱਚ ਆ ਗਏ, ਨਹੀਂ ਤਾਂ ਤੁਸੀਂ ਪਹਿਲਾਂ ਹੀ ਜਾਣਦੇ ਹੋ ਅਸੀਂ ਬਹਾਦਰੀ ਦੇ ਕੈਸੇ ਕੈਸੇ ਕਾਰਨਾਮੇ ਕਰਦੇ ਹਾਂ। ਸਾਡਾ ਇਤਿਹਾਸ ਬਹੁਤ ਪੁਰਾਣਾ ਹੈ, ਮੁੱਢ ਕਦੀਮਾਂ ਤੋਂ ਲੈ ਕੇ ਸਾਡਾ ਸਿਸਟਮ ਹੀ ਐਸਾ ਚੱਲਦਾ ਆਇਆ ਹੈ। ਸੋ ਪਿਆਰਿਓ, ਇਸੇ ਤਰੀਕੇ ਦੇ ਨਾਲ ਇਹ ਜਲੂਸ ਜਿਹੜਾ ਸੀ ਅੱਗੇ ਤੋਂ ਅੱਗੇ ਵੱਧਦਾ ਜਾ ਰਿਹਾ ਸੀ ਤੇ ਇਸ ਜਲੂਸ ਦੇ ਵਿੱਚ ਇਹ ਸਾਰੇ ਇਸ ਸ਼ਕਲ ਦੇ ਵਿੱਚ ਅੱਗੇ ਅੱਗੇ ਜਾ ਰਹੇ ਸਨ। ਇਹ ਜਿਹੜੇ ਸਿੰਘਾਂ ਦਾ ਜਥਾ ਸੀ ਬਹੁਤ ਵੱਡਾ, ਇਸ ਨੂੰ ਕੋਈ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਜਿਵੇਂ ਕਿ ਇਸ ਦੇ ਸੱਤ ਹਿੱਸੇ ਕੀਤੇ ਗਏ। ਸੱਤਾਂ ਹਿੱਸਿਆਂ ਦੇ ਵਿੱਚ ਵਾਰੀ-ਵਾਰੀ ਸੌ ਸੌ ਦੇ ਕਰੀਬ ਬੰਦਾ ਜਿਹੜਾ ਸੀ ਉਹਨੂੰ ਕਤਲ ਕੀਤਾ ਜਾਂਦਾ ਸੀ ਔਰ ਉਸ ਤੋਂ ਬਾਅਦ ਕਤਲ ਕਰਕੇ ਵਾਰੀ-ਵਾਰੀ ਉਹਨਾਂ ਦਾ ਅੱਗੇ ਤੋਂ ਅੱਗੇ ਸਿਲਸਿਲਾ ਚੱਲੀ ਜਾਂਦਾ ਸੀ। ਸੋ ਇਹ ਪਿਆਰਿਓ, ਬਹੁਤ ਦੁਖਦਾਈ ਸਮਾਂ ਸੀ ਜਿਸ ਵੇਲੇ ਇਤਨੀ ਕਤਲੋ ਗਾਰਤ ਦਿੱਲੀ ਦੇ ਵਿੱਚ ਚੱਲ ਰਹੀ ਸੀ ਕਿ ਦਿੱਲੀ ਮਾਨੋ ਜਿਵੇਂ ਖੂਨ ਦੇ ਨਾਲ ਲਾਲ ਹੋ ਗਈ ਹੋਵੇ। ਪੰਜ ਮਾਰਚ ਜਦੋਂ ਸਿੰਘਾਂ ਨੇ ਲਾਲਚ ਜਾਂ ਮੌਤ ਦੇ ਡਰ ਨੂੰ ਠੋਕਰ ਮਾਰੀ ਤਾਂ ਧਰਮ ਨਹੀਂ ਹਾਰਿਆ। ਅੱਜ ਦਾ ਦਿਨ ਸਿੱਖ ਇਤਿਹਾਸ ਵਿੱਚ ਮਹੱਤਤਾ ਰੱਖਦਾ ਹੈ, ਕਿਉਂਕਿ ਅੱਜ ਦੇ ਦਿਨ ਸਿੱਖਾਂ ਨੇ ਇਹ ਸਾਬਤ ਕਰਕੇ ਵਿਖਾਇਆ ਸੀ ਕਿ ਕਿਸੇ ਵੀ ਕਿਸਮ ਦਾ ਡਰ ਜਾਂ ਲਾਲਚ ਉਹਨਾਂ ਨੂੰ ਧਰਮ ਤੋਂ ਪਿੱਛੇ ਨਹੀਂ ਮੋੜ ਸਕਦਾ। ਸੋ ਹਰ ਰੋਜ਼ ਸਿੱਖਾਂ ਨੂੰ ਟੋਲੀਆਂ ਵਿੱਚ ਕੋਤਵਾਲੀ ਲਿਜਾਇਆ ਜਾਂਦਾ, ਜਿੱਥੇ ਉਹਨਾਂ ਨੂੰ ਪੇਸ਼ਕਸ਼ ਕੀਤੀ ਜਾਂਦੀ, ਸਿੱਖ ਧਰਮ ਛੱਡ ਕੇ ਇਸਲਾਮ ਕਬੂਲ ਲਵੋ, ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਇਹ ਕਤਲੇਆਮ ਸੱਤ ਦਿਨ ਚੱਲਿਆ ਤੇ ਸੱਤੇ ਦਿਨ ਹੀ ਇਹ ਪੇਸ਼ਕਸ਼ਾਂ ਹੁੰਦੀਆਂ ਰਹੀਆਂ। ਧਰਮ ਅਤੇ ਅਣਖ ਨੂੰ ਬਰਕਰਾਰ ਰੱਖਦਿਆਂ ਜ਼ਾਲਮ ਦੀ ਈਨ ਨਾ ਮੰਨਦੇ ਹੋਏ ਸ਼ਹੀਦੀਆਂ ਪਾਉਣੀਆਂ ਕਬੂਲ ਕੀਤੀਆਂ, ਇਸਲਾਮ ਨਹੀਂ ਮੰਨਿਆ। ਸਿੱਖ ਸ਼ਹੀਦ ਹੋਣ ਤੋਂ ਪਹਿਲਾਂ ਜਲਾਦ ਨੂੰ ਮੁਗਤਾ ਕਹਿੰਦੇ ਸਨ ਅਤੇ ਅੱਗੇ ਹੋ ਕੇ ਸ਼ਹੀਦੀਆਂ ਪਾਉਣ ਨੂੰ ਤਿਆਰ ਰਹਿੰਦੇ ਸਨ। ਔਰ ਪਿਆਰਿਓ, ਇਹ ਪੰਜ ਮਾਰਚ ਅਖੀਰ ਨੂੰ ਬਾਬਾ ਬੰਦਾ ਸਿੰਘ ਜੀ, ਭਾਈ ਬਾਜ ਸਿੰਘ ਜੀ ਤੇ ਅਜੇ ਸਿੰਘ, ਬੰਦਾ ਸਿੰਘ ਜੀ ਦਾ ਪੁੱਤਰ, ਉਸ ਨੂੰ ਵੀ ਸ਼ਹੀਦ ਕੀਤਾ ਗਿਆ। ਔਰ ਜਿਸ ਵੇਲੇ ਬਾਬਾ ਬੰਦਾ ਸਿੰਘ ਅਤੇ ਅਜੇ ਸਿੰਘ ਨੂੰ ਫੜ ਕੇ ਬਿਠਾਇਆ ਹੋਇਆ ਸੀ, ਬਾਬਾ ਬੰਦਾ ਸਿੰਘ ਨੂੰ ਈਨ ਮੰਨਣ ਵਾਸਤੇ ਕਹਿੰਦੇ ਸੀ। ਜਦੋਂ ਸਾਰੇ ਹੀਲੇ ਵਰਤ ਕੇ ਵੇਖ ਲਏ, ਅਖੀਰ ਉਹਨਾਂ ਦੇ ਮਨ ਦੇ ਵਿੱਚ ਇੱਕ ਇਹ ਪਲਾਨ ਆਇਆ ਕਿ ਉਹਨਾਂ ਬੱਚੇ ਨੂੰ ਸ਼ਹੀਦ ਕੀਤਾ ਜਾਵੇ, ਇਹਦਾ ਮਨ ਪਿਘਲ ਜਾਵੇਗਾ। ਸੋ ਪਿਆਰੇ, ਉਹਨਾਂ ਨੇ ਜਦੋਂ ਬੱਚੇ ਨੂੰ ਸ਼ਹੀਦ ਕਰਨ ਲੱਗੇ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਬੜੇ ਵੇਖ ਰਹੇ ਨੇ, ਮਨ ਦੇ ਉੱਤੇ ਮਾਸਾ ਵੀ ਚਿੰਤਾ ਦੀ ਲਕੀਰ ਨਹੀਂ। ਜਦੋਂ ਉਹਨਾਂ ਨੇ ਜ਼ਿਬਾ ਕਰਕੇ ਬੱਚੇ ਦਾ ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਤਣਾਉਣਾ ਕੀਤਾ ਤੇ ਪਿਆਰਿਓ, ਬੰਦਾ ਸਿੰਘ ਬਹਾਦਰ ਜਿਹੜੇ ਸਨ, ਉਹਨਾਂ ਦੇ ਮਨ ਤੇ ਰਤਾ ਭਰ ਵੀ ਸ਼ਿਕਨ ਨਹੀਂ ਆਈ। ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਬੱਚਾ ਵੀ ਸ਼ਹੀਦ ਹੋ ਗਿਆ। ਔਰ ਇਸੇ ਤਰ੍ਹਾਂ ਹੀ ਭਾਈ ਬਾਜ ਸਿੰਘ ਨੂੰ ਜਦੋਂ ਸਾਹਮਣੇ ਲਿਆਂਦਾ ਗਿਆ, ਕਹਿਣ ਲੱਗੇ, ਸੁਣਿਆ ਹੈ ਕਿ ਭਾਈ ਬਾਜ ਸਿੰਘ ਤੂੰ ਬੜਾ ਬਹਾਦਰ ਹੈ। ਕਹਿੰਦਾ, ਨਜ਼ਾਰਾ ਦੇਖਣਾ ਤੇ ਹੱਥ ਘੜੀਆਂ ਖੋਲ੍ਹ ਕੇ ਵੇਖ ਲਓ। ਪਹਿਲਾਂ ਤਾਂ ਡਰਦੇ ਨੇ, ਲੇਕਿਨ ਜਦੋਂ ਹੱਥ ਘੜੀਆਂ ਖੋਲ੍ਹਣ ਵਾਸਤੇ ਥੋੜ੍ਹਾ ਜਿਹਾ ਉਹਨਾਂ ਨੇ ਵਿਖਾਇਆ ਤੇ ਭਾਈ ਬਾਜ ਸਿੰਘ ਨੇ ਸੱਤ ਅੱਠ ਬੰਦੇ ਨਿਢਾਲ ਹੋਇਆਂ ਹੋਇਆਂ ਵੀ ਝਟਕਾ ਦਿੱਤੇ। ਫਿਰ ਭਾਈ ਬਾਜ ਸਿੰਘ ਨੂੰ ਸ਼ਹੀਦ ਕੀਤਾ। ਇਸੇ ਤਰ੍ਹਾਂ ਹੀ ਬੰਦਾ ਸਿੰਘ ਜੀ ਬਹਾਦਰ ਨੂੰ ਪਹਿਲਾਂ ਜਮੂਰਾਂ ਦੇ ਨਾਲ ਉਹਦਾ ਮਾਸ ਖਿੱਚਿਆ ਗਿਆ ਇਸਲਾਮ ਕਬੂਲ ਕਰਾਉਣ ਵਾਸਤੇ, ਫਿਰ ਉਹਦੀਆਂ ਪਿਆਰਿਓ ਅੱਖਾਂ ਕੱਢੀਆਂ ਗਈਆਂ, ਫਿਰ ਇੱਕ ਬਾਂਹ ਵੱਢੀ ਗਈ, ਫਿਰ ਦੂਜੀ ਬਾਂਹ ਵੱਢੀ ਗਈ, ਕਰਦਿਆਂ ਕਰਦਿਆਂ ਕੱਲੀ ਕੱਲੀ ਲੱਤ ਵੱਢੀ ਗਈ ਔਰ ਫਿਰ ਸਿਰ ਧੜ ਤੋਂ ਜੁਦਾ ਕਰ ਦਿੱਤਾ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ। ਤੇ ਜਿਹੜਾ ਆਖਰੀ ਉਸ ਟਾਈਮ ਤੇ ਸਿੱਖਾਂ ਦੀ ਗੱਲ ਚੁੱਕਣ ਵਾਲਾ, ਸਿੱਖਾਂ ਨੂੰ ਹੱਕ ਦਿਵਾਉਣ ਵਾਲਾ, ਸਿੱਖਾਂ ਨੂੰ ਜ਼ਮੀਨਾਂ ਦਿਵਾਉਣ ਵਾਲਾ, ਸਿੱਖਾਂ ਦੀ ਹਰ ਗੱਲ ਸੁਣਨ ਵਾਲਾ ਤੇ ਸਿੱਖਾਂ ਦੇ ਅੱਗੇ ਢਾਲ ਬਣ ਕੇ ਖੜਨ ਵਾਲਾ ਬਾਬਾ ਬੰਦਾ ਸਿੰਘ ਜੀ ਬਹਾਦਰ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਅਗਲੀ ਦੁਨੀਆ ਦੇ ਵਿੱਚ ਚਲੇ ਗਿਆ। ਸੋ ਇਹ ਸੀ ਪਿਆਰਿਓ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਵਸ, ਜੋ ਅੱਜ ਦੇ ਦਿਨ ਦਿੱਲੀ ਦੇ ਵਿੱਚ ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।